ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ 10ਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈਂ ਧਿਆਇ। ਗੁਰੂ ਰੂਪ ਖਾਲਸਾ ਜੀ, ਇਹ ਅੰਮ੍ਰਿਤ ਬੋਲ ਐਸੇ ਦੀਨ ਦਿਆਲ ਸਤਿਗੁਰੂ ਸਾਹਿਬੇ ਕਮਾਲ ਸਰਬੰਸ ਦਾਨੀ ਪਿਤਾ ਸ਼ਮਸ਼ੀਰੇ ਬਹਾਦਰ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਦੀ ਆਤਮਾ ਦੀ ਕਮਾਈ ਹੈ, ਜਿਹੜੀ ਦਸਮ ਪਾਤਸ਼ਾਹ ਸਿੱਖ ਨੂੰ ਤਾ ਜ਼ਿੰਦਗੀ ਲਈ ਇਹ ਵਸੀਅਤ ਕਰਕੇ ਗਏ ਨੇ। ਪਰ ਅੱਜ ਇਸ ਤੋਂ ਵੱਡਾ ਮਾੜਾ ਸਮਾਂ ਸਾਡੇ ਸਾਹਮਣੇ ਕੀ ਹੋ ਸਕਦਾ ਹੈ ਕਿ ਦਸਮ ਪਾਤਸ਼ਾਹ ਦੀ ਇਸ ਪਵਿੱਤਰ ਕਮਾਈ ਦੇ ਉੱਤੇ ਅੱਜ ਸਿੱਖ ਰੂਪ ਦੇ ਵਿੱਚ ਕਿੱਡਾ ਵੱਡਾ ਹਮਲਾ ਦਿੱਲੀ ਦੇ ਇੱਕ ਗੁਰੂ ਘਰ ਦੇ ਵਿੱਚ ਖੜ੍ਹ ਕੇ ਕੀਤਾ ਗਿਆ। ਜਿਹੜਾ ਦਾਨ ਸਿੱਖ ਮੰਗਦਾ ਹੈ ਕਿ ਪਾਤਸ਼ਾਹ ਮਨ ਨੀਵਾਂ ਮੱਤ ਉੱਚੀ, ਕਿਉਂ ਮੰਗਦਾ ਹੈ? ਕਿਉਂਕਿ ਮਨ ਪਾਗਲ ਹੋ ਜਾਏ, ਮੱਤ ਮਾਰੀ ਜਾਏ, ਇਹ ਮਨੁੱਖੀ ਜੀਵਨ ਦੀ ਬੜੀ ਭਿਆਨਕ ਅਵਸਥਾ ਹੈ। ਪਰ ਅੱਜ ਜਿਨ੍ਹਾਂ ਲੋਕਾਂ ਨੇ ਗੁਰੂ ਸਾਹਿਬ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਾਹਮਣੇ ਖੜ੍ਹ ਕੇ ਦਸਮ ਪਾਤਸ਼ਾਹ ਨੂੰ ਬੇਵਫਾਈ ਤੇ ਗਦਾਰੀ ਔਰ ਗੁਰੂ ਪਰੰਪਰਾਵਾਂ ਦਾ ਐਡਾ ਵੱਡਾ ਘਾਣ ਕੀਤਾ ਹੈ, ਇਹ ਸੱਚਮੁੱਚ ਇਹਨਾਂ ਦੇ ਮਨ ਪਾਗਲ ਨੇ ਔਰ ਇਹਨਾਂ ਲੋਕਾਂ ਦੀ ਮੱਤ ਮਾਰੀ ਗਈ। ਮੈਨੂੰ ਲੱਗਦਾ ਕਿਤੇ ਹਲਕਿਆ ਹੋਇਆ ਕੁੱਤਾ ਵੀ ਕਿਤੇ ਨਾ ਕਿਤੇ ਜਾ ਕੇ ਉਹਦੀ ਮਾੜੀ ਅਵਸਥਾ ਵਿੱਚ ਵੀ ਉਹ ਕਿਤੇ ਆਪਣੇ ਆਪ ਨੂੰ ਕੰਟਰੋਲ ਕਰ ਲੈਂਦਾ ਹੈ। ਪਰ ਤੁਸੀਂ ਦੇਖੋ ਕਿੱਡੀ ਇਦੋਂ ਵੱਡੀ ਹੋਰ ਗੁਰੂ ਘਰ ਨਾਲ ਬੇਵਫਾਈ ਕੀ ਹੋ ਸਕਦੀ ਹੈ ਕਿ ਗੁਰੂ ਘਰ ਦਾ 50 ਸਾਲ ਰਾਗ ਦਰਬਾਰੀ ਗਾ ਕੇ ਘੱਟੋ ਘੱਟ ਤਿੰਨ ਪੀੜ੍ਹੀਆਂ ਤੱਕ ਦਸਮ ਪਾਤਸ਼ਾਹ ਦੇ ਇਸ ਖਾਲਸਾ ਧਰਮ ਤੋਂ ਇਕੱਠਾ ਕਰਕੇ ਸਰਮਾਇਆ, ਤੇ ਅੱਜ ਪ੍ਰੋਫੈਸਰ ਦਰਸ਼ਨ ਕਿੱਡਾ ਵੱਡਾ ਹਮਲਾ ਸਿੱਖ ਪਰੰਪਰਾਵਾਂ ਦੇ ਉੱਤੇ ਕਰਨ ਲੱਗਿਆ ਹੋਇਆ। ਇਹ ਬੜਾ ਸੋਚਿਆ ਸਮਝਿਆ ਇਸ ਵਕਤ ਤੇ ਇਹ ਚੁਣਿਆ ਹੋਇਆ ਇਹ ਜਿਹੜਾ ਇਹ ਕੰਮ ਕੀਤਾ ਗਿਆ। ਕਿਉਂਕਿ ਜੇ ਤੁਸੀਂ ਇਹਦੀ ਗੰਭੀਰਤਾ ਨਾਲ ਇਹਦੇ ਪਿਛੋਕੜ ਤੇ ਹੋਰ ਜਾਓਗੇ, ਅਰਦਾਸ ਕਰਨ ਵਾਲਾ ਜਾਂ ਇਹ ਸਾਰੀ ਜੁੰਡਲੀ, ਇਹਨਾਂ ਦਾ ਪਿਛੋਕੜ ਪਰਮਜੀਤ ਸਿੰਘ ਸਰਨਾ ਨਾਲ ਜੁੜਦਾ ਹੈ। ਮੈਂ ਸਮਝਦਾ ਕਿ ਮਿਸਟਰ ਸਰਨਾ, ਹੁਣ ਛੋਟੀਆਂ-ਛੋਟੀਆਂ ਪੋਸਟਾਂ ਲਿਖ ਕੇ ਗੱਲ ਨਹੀਂ ਬਣਨੀ। ਜਿੱਡੀ ਠੇਕਾ ਤੂੰ ਸਿੱਖਾਂ ਦਾ ਲੈਨਾ, ਅੱਜ ਤੇਰੇ ਜੀਵਨ ਤੇ ਸਵਾਲ ਹੈ ਕਿ ਤੂੰ ਜਦੋਂ ਦਿੱਲੀ ਦੀ ਕਮੇਟੀ ਸਾਂਭੀ, ਤੂੰ ਸ਼ਰੇਆਮ ਤੂੰ ਇਹਨਾਂ ਲੋਕਾਂ ਨੂੰ ਪਾਲਦਾ ਰਿਹਾ।
ਕਿਉਂਕਿ ਇਹ ਫੋਟੋਆਂ ਬੋਲ ਰਹੀਆਂ ਨੇ ਫੇਸਬੁੱਕਾਂ ਤੇ, ਇਹ ਸੋਸ਼ਲ ਮੀਡੀਆ ਤੇ ਇਹ ਸਾਰਾ ਕੁਝ ਜਿਹੜਾ ਦਿਸ ਰਿਹਾ। ਤੋ ਖਾਲਸਾ ਜੀ, ਮੈਂ ਇਹ ਸਾਰੇ ਪ੍ਰਸੰਗ ਦਾ ਇੱਕ ਨਤੀਜਾ ਕੱਢ ਕੇ ਤੁਹਾਨੂੰ ਅਪੀਲ ਕਰਦਾ, ਮਤ ਸੋਚੋ ਕਿ ਹੁਣ ਇਹਨਾਂ ਗੱਲਾਂ ਨੂੰ ਸ਼੍ਰੋਮਣੀ ਕਮੇਟੀ ਰੋਕੇਗੀ, ਦਿੱਲੀ ਕਮੇਟੀ ਰੋਕੇਗੀ ਜਾਂ ਅਕਾਲ ਤਖਤ ਸਾਹਿਬ ਤੋਂ ਰੋਕਿਆ ਜਾਏਗਾ ਜਾਂ ਕੋਈ ਪ੍ਰਚਾਰਕ ਰੋਕਿਆ ਜਾਏਗਾ, ਕਿਉਂਕਿ ਹਰ ਜਗ੍ਹਾ ਦੇ ਉੱਤੇ ਹਰ ਕੋਈ ਨਹੀਂ ਹੋ ਸਕਦਾ। ਹੁਣ ਇੱਕੋ ਇਲਾਜ ਹੈ, ਜਿੱਥੇ ਇਹੋ ਜਿਹੇ ਹਲਕੇ ਹੋਏ ਇਹ ਲੋਕ ਗੁਰੂ ਪਰੰਪਰਾਵਾਂ ਦੇ ਉੱਪਰ ਇਸ ਤਰੀਕੇ ਨਾਲ ਹਮਲਾ ਕਰਨ, ਤਾਂ ਹੁਣ ਇਹਨਾਂ ਦਾ ਇੱਕੋ ਹੀ ਇਲਾਜ ਹੈ ਕਿ ਜਿਸ ਤਰੀਕੇ ਦੇ ਨਾਲ ਇਹ ਰੁਕ ਸਕਦੇ ਨੇ, ਤਾਂ ਮੈਨੂੰ ਲੱਗਦਾ ਕਿ ਹੁਣ ਇਹਨਾਂ ਦਾ ਇਲਾਜ ਹੈ ਕਿ ਇਹਨਾਂ ਦਾ ਮੂੰਹ ਉੱਥੇ ਹੀ ਭੰਨ ਦਿੱਤਾ ਜਾਏ। ਹੈਰਾਨੀ ਇਸ ਗੱਲ ਦੀ ਹੈ ਕਿ ਜਿਸ ਵਕਤ ਇਹ ਐਡੀ ਵੱਡੀ ਕਾਲੀ ਕਰਤੂਤ ਹੋ ਰਹੀ ਹੈ ਤੇ ਉੱਥੇ ਉਸ ਜਗ੍ਹਾ ਦੇ ਉੱਤੇ ਸਿੱਖਾਂ ਦੇ ਨਾਂ ਤੇ ਪੱਗਾਂ ਬੰਨ੍ਹੀ ਇੱਕ ਬਹੁਤ ਵੱਡੀ ਡਾਰ ਹੋਰ ਖੜ੍ਹੀ ਹੈ। ਮੈਂ ਸਮਝਦਾ ਕਿ ਐਦੋਂ ਵੱਡਾ ਨਿਘਾਰ ਤੇ ਸ਼ਰਮਨਾਕ ਕਾਰਾ ਕੀ ਹੋ ਸਕਦਾ ਹੈ ਕਿ ਉਹ ਜਿਹੜੀ ਅਰਦਾਸ ਦੇ ਨਾਲ ਤੁਸੀਂ ਜ਼ਿੰਦਗੀ ਦੀ ਸ਼ੁਰੂਆਤ ਹੁੰਦੀ ਹੈ, ਜਿਸ ਅਰਦਾਸ ਨਾਲ ਪਰਮਾਤਮਾ ਦੇ ਦਰ ਤੇ ਜ਼ਿੰਦਗੀ ਦਾ ਨਿਬੇੜਾ ਹੁੰਦਾ ਹੈ, ਅੱਜ ਉਸ ਅਰਦਾਸ ਨੂੰ ਤੁਹਾਡੇ ਸਾਹਮਣੇ ਜਿਹੜਾ ਹੈਗਾ ਭੰਨਿਆ ਜਾ ਰਿਹਾ, ਖਤਮ ਕੀਤਾ ਜਾ ਰਿਹਾ, ਤੇ ਤੁਸੀਂ ਉੱਥੇ ਮੋਮਨਾਂ ਦੀ ਤਰ੍ਹਾਂ, ਮਤਲਬ ਜਿਹੜਾ ਹੈ, ਮੈਂ ਸਮਝਦਾ ਕਿ ਇਦੋਂ ਵੱਡੇ ਕਾਫਰ ਹੋਰ ਕੀ ਹੋ ਸਕਦੇ ਨੇ। ਹੁਣ ਤੁਸੀਂ ਇਸ ਤੋਂ ਇਲਾਵਾ ਜਿੱਥੇ ਇਸ ਕਰਤੂਤ ਦੀ ਨਿੰਦਿਆ ਹੈ, ਮੈਂ ਸਮਝਦਾ ਕਿ ਇਹਦਾ ਫੈਸਲਾ ਵੀ ਹੁਣ ਸਾਨੂੰ ਕਰਨਾ ਪਏਗਾ ਔਰ ਇਹਦੀ ਉਡੀਕ ਹੁਣ ਕਿਸੇ ਹੋਰ ਤੇ ਨਹੀਂ ਰੱਖਣੀ ਪਏਗੀ। ਇਹਦੇ ਉਲਾਂਭੇ ਕਿਸੇ ਹੋਰ ਨੂੰ ਨਹੀਂ ਦਿੱਤੇ ਜਾ ਸਕਦੇ। ਜਿਸ ਸਿੱਖ ਦੇ ਸਾਹਮਣੇ ਇਹ ਕਾਲੀ ਕਰਤੂਤ ਹੁੰਦੀ ਹੋਵੇ, ਹੁਣ ਉਸ ਸਿੱਖ ਨੂੰ ਉੱਥੇ ਮੈਦਾਨ ਦੇ ਵਿੱਚ ਖੜ੍ਹ ਕੇ ਆਪਣਾ ਸਿੱਖੀ ਵਾਲਾ ਫਰਜ਼ ਨਿਭਾਉਣਾ ਚਾਹੀਦਾ, ਇਹਦਾ ਵਿਰੋਧ ਕਰਨਾ ਚਾਹੀਦਾ। ਜੇ ਇੱਕ ਵੀ ਸਿੱਖ ਉੱਥੇ ਹੁੰਦਾ, ਮੈਂ ਗਰੰਟੀ ਦੇ ਕੇ ਕਹਿਣਾ, ਇੱਕ ਵੀ ਸਿੱਖ ਹੁੰਦਾ ਤੇ ਜਿਸ ਵਕਤ ਇਹ ਪਾਪ ਹੋ ਰਿਹਾ ਸੀ, ਮੈਦਾਨ ਵਿੱਚ ਡਟ ਜਾਂਦਾ, ਤਾਂ ਇਹਨਾਂ ਦੀ ਕਰਤੂਤ ਕਰਨ ਦੀ ਹਿੰਮਤ ਨਹੀਂ ਸੀ ਪੈ ਸਕਦੀ। ਇਹ ਸਾਰੇ ਹੀ ਮੈਂ ਸਮਝਦਾ ਕਾਫਰ ਇਕੱਠੇ ਹੋਏ ਸੀ, ਜਿਨ੍ਹਾਂ ਨੇ ਐਡਾ ਵੱਡਾ ਧਰੋਹ ਜਿਹੜਾ ਗੁਰੂ ਘਰ ਦੇ ਨਾਲ ਗੁਰੂ ਗ੍ਰੰਥ ਸਾਹਿਬ ਦੇ ਸਾਹਮਣੇ ਜਿਹੜਾ ਕਮਾਇਆ ਤੇ ਪੂਰੀ ਕੌਮ ਵਿੱਚ ਹਾਹਾਕਾਰ ਮਚਾਤੀ। ਮੈਂ ਇਸ ਵਕਤ ਸ਼੍ਰੋਮਣੀ ਕਮੇਟੀ ਨੂੰ, ਪ੍ਰਬੰਧਕਾਂ ਨੂੰ, ਗਿਆਨੀ ਰਘਬੀਰ ਸਿੰਘ ਹੋਰਾਂ ਨੂੰ ਵੀ ਮੈਂ ਇਹੀ ਬੇਨਤੀ ਕਰਨੀ ਚਾਹੁੰਦਾ as a Shiromani committee member, ਹੁਣ ਇੱਕੋ ਗੱਲ ਦੀ ਖੁੱਲ੍ਹ ਦੇਣ ਦਾ ਵਕਤ ਹੈ ਕਿ ਸਿੱਖਾਂ ਨੂੰ ਕਿ ਸਿੱਖੋ, ਜਿੱਥੇ ਤੁਹਾਡੇ ਗੁਰੂ ਦੀ ਪਰੰਪਰਾਵਾਂ ਦੀ ਇਸ ਰੂਪ ਦੇ ਵਿੱਚ ਹਾਨੀ ਹੁੰਦੀ ਹੋਵੇ ਤੇ ਉੱਥੇ ਫਿਰ ਇਹਨਾਂ ਲੋਕਾਂ ਦੀ ਨਿਬੜਨ ਦਾ ਇੱਕੋ ਤਰੀਕਾ ਹੈ, ਜਿਹੜੀਆਂ ਸਾਡੀਆਂ ਸਿੱਖ ਪਰੰਪਰਾਵਾਂ ਨੇ ਸਾਨੂੰ ਦੱਸਿਆ ਤੇ ਜਿਹੜੇ ਸਾਡੇ ਪੂਰਵਜਾਂ ਨੇ ਇਹ ਕਮਾਇਆ, ਇਹ ਸਰਮਾਇਆ ਤੇ ਸਾਡਾ ਸਿਧਾਂਤ ਤਾਂ ਹੀ ਖੜ੍ਹਿਆ। ਦੂਸਰੀ ਗੱਲ, ਮੈਂ ਅਖੀਰ ਦੇ ਵਿੱਚ ਇੱਕ ਗੱਲ ਹੋਰ ਅੱਜ ਮਹਿਸੂਸ ਕਰਦਾ ਕਿ ਤੁਸੀਂ ਦੇਖੋ, ਇਹੋ ਜਿਹਾ ਕਿਤੇ ਛੋਟਾ ਮੋਟਾ ਐਕਸੀਡੈਂਟ ਜਾਂ ਕੋਈ ਘਟਨਾ ਜਾਂ ਕੋਈ ਕਿਸੇ ਸੰਤ ਮਹਾਤਮਾ ਦੇ ਡੇਰੇ ਵਿੱਚ ਕੋਈ ਰਹਿਣ ਵਾਲਾ ਕੋਈ ਇਹੋ ਜਿਹਾ ਕੋਈ ਗੱਲ ਹੋ ਜਾਵੇ ਤੇ ਤੁਸੀਂ ਦੇਖੋ ਕਿ ਪੰਜ ਚਾਰ ਇਹ ਜਿਹੜੀਆਂ ਪੋਚਵੀਆਂ ਪੱਗਾਂ ਵਾਲੇ ਹਲਾ ਲਲਾ ਕਰਕੇ ਮਤਲਬ ਜਿਹੜਾ ਉਹਨਾਂ ਦੇ ਦੁਆਲੇ ਹੋ ਜਾਂਦੇ ਨੇ। ਹੁਣ ਕਿਸੇ ਦੀ ਜੀਭ ਨਹੀਂ ਖੁੱਲ੍ਹੀ ਹੈਗੀ ਕਿ ਇਸ ਮਸਲੇ ਤੇ ਕੋਈ ਬੋਲੇ। ਸੋ ਮੈਂ ਜਥਾ ਰੰਧਾਵਾ ਵੱਲੋਂ, ਆਪਣੇ ਪਿਤਾ ਜੀ ਵੱਲੋਂ, ਕਿਉਂਕਿ ਜਿਨ੍ਹਾਂ ਨੇ ਹਮੇਸ਼ਾ ਹੀ, ਭਾਵੇਂ ਉਹ ਕਾਲਾ ਅਫਗਾਨਾ ਸੀ, ਭਾਵੇਂ ਇਹ ਪ੍ਰੋਫੈਸਰ ਦਰਸ਼ਨ ਹੈ ਤੇ ਭਾਵੇਂ ਇਹਨਾਂ ਦਾ ਇੱਕ ਸਾਥੀ ਜਿਉਣਾ ਹੈ, ਤੇ ਇਹਨਾਂ ਸਾਰਿਆਂ ਨਾਲ ਇਹ ਪਰੰਪਰਾਵਾਂ ਦੀ ਜਿਹੜੀ ਵਿਚਾਰਾਂ ਦੀ ਜਿਹੜੀ ਇਹਨਾਂ ਨਾਲ ਯੁੱਧ ਹੋਏ, ਉਹ ਅੱਜ ਵੀ ਤੁਸੀਂ ਨੈੱਟ ਤੇ ਦੇਖ ਸਕਦੇ ਹੋ। ਤਾਂ ਮੇਰਾ ਇਹ ਫਰਜ਼ ਹੈ। ਸੋ ਮੈਂ ਸਮੁੱਚੇ ਜਥੇ ਰੰਧਾਵੇ ਦੇ ਪੂਰੇ ਵਿਸ਼ਵ ਦੇ ਵਿੱਚ ਬੈਠੇ ਹੋਏ ਵਿਦਿਆਰਥੀਆਂ ਨੂੰ ਵੀ ਇਹ ਬੇਨਤੀ ਕਰਦਾ, ਤੁਸੀਂ ਜਿੱਥੇ ਕਥਾ ਕਰਦੇ ਹੋ, ਸੰਗਤ ਨੂੰ ਇਸ ਗੱਲ ਲਈ ਪ੍ਰੇਰੋ ਕਿ ਜਿੱਥੇ ਇਹੋ ਜਿਹਾ ਕੋਈ ਦੁਸ਼ਟ ਨਿੰਦਿਆ ਕਰੇ, ਇਹ ਬਰਦਾਸ਼ਤ ਕਰਨ ਦਾ ਸਮਾਂ ਨਹੀਂ। ਔਰ ਇਹਦੇ ਲਈ ਸਿੱਖ ਕਿਸੇ ਹੋਰ ਤੇ ਟੇਕ ਨਹੀਂ ਰੱਖ ਸਕਦੇ ਕਿ ਇਹਦਾ ਇਲਾਜ ਕੋਈ ਹੋਰ ਕਰੂਗਾ, ਇਹਦਾ ਇਲਾਜ ਆਪ ਕਰਨਾ ਪੈਣਾ। ਸੋ ਮੈਂ ਇਹੀ ਬੇਨਤੀ ਕਰਦਾ ਔਰ ਮੈਂ ਉਹਨਾਂ ਲੋਕਾਂ ਨੂੰ ਵੀ ਅਪੀਲ ਕਰਦਾ ਕਿ ਬੇਸ਼ੱਕ ਸਾਡੇ ਬਹੁਤ ਸਾਰੇ ਵਖਰੇਵੇਂ ਮਤਭੇਦ ਹੁੰਦੇ ਨੇ, ਅਸੀਂ ਇੱਕ ਦੂਸਰੇ ਦੇ ਖਿਲਾਫ ਬੜੇ ਤਕੜੇ ਹੋ ਕੇ ਡਟ ਜਾਂਦੇ ਹਾਂ, ਪਰ ਅੱਜ ਲੋੜ ਹੈ ਕਿ ਸਾਨੂੰ ਇਹੋ ਜਿਹੇ ਸਮਿਆਂ ਦੇ ਉੱਤੇ ਜ਼ਰੂਰ ਡਟ ਕੇ ਪਹਿਰਾਦਾਰੀ ਕਰਨੀ ਚਾਹੀਦੀ ਹੈ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।